ਮੇਰੇ ਵੱਲੋਂ ਮੇਰੇ ਸਾਰੇ ਹੀ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੁਝ ਇੰਪੋਰਟੈਂਟ ਜੋ ਗੱਲ ਹੈ, ਉਹ ਡਿਸਕਸ ਕਰਨਾ ਚਾਹੁੰਦਾ ਤੇ ਕਿਸੇ ਨੇ ਵੀ ਵੀਡੀਓ ਸਕਿਪ ਨਹੀਂ ਕਰਨੀ, ਪਲੀਜ਼ ਪੂਰੀ ਮੇਰੀ ਗੱਲ ਸੁਣਿਓ। ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਤੁਹਾਡਾ ਧੰਨਵਾਦ ਹਾਂ, ਸਾਰੇ ਹੀ ਸਟੂਡੈਂਟਸ ਦਾ ਮੈਂ ਧੰਨਵਾਦੀ ਹਾਂ, ਕਿਉਂਕਿ ਕੁਝ ਕੁ ਟਾਈਮ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਆਪਣਾ ਗੂਗਲ ਪੇ ਮੈਂ ਨੰਬਰ ਦਿੱਤਾ ਸੀ ਕਿ ਤਿੰਨ ਚਾਰ ਜਿਹੜੇ ਸਟੂਡੈਂਟਸ ਸੀਗੇ, ਜਿਨ੍ਹਾਂ ਦੀ ਫੀਸ ਹੈ ਜਿਹੜੀ ਉਹ ਲਗਭਗ 80-90 ਹਜ਼ਾਰ ਉਹ ਰਹਿੰਦੀ ਸੀ, ਉਹ ਬੱਚੇ ਨਹੀਂ ਭਰ ਸਕਦੇ ਸੀ ਫੀਸ। ਮੈਂ ਤੁਹਾਡੇ ਨਾਲ ਉਹ ਗੱਲ ਡਿਸਕਸ ਕੀਤੀ, ਤੁਸੀਂ ਸਾਰਿਆਂ ਨੇ ਹੀ ਮੈਨੂੰ ਸਹਿਯੋਗ ਦਿੱਤਾ। ਤੁਹਾਡੇ ਸਹਿਯੋਗ ਦੇ ਸਦਕਾ ਉਹ ਜਿਹੜੇ ਬੱਚੇ ਨੇ, ਉਹਨਾਂ ਦੀ ਪੂਰੀ ਫੀਸ ਹੈ ਜਿਹੜੀ ਉਹ ਭਰੀ ਗਈ ਤੇ ਉਹਨਾਂ ਲਈ ਜਿਹੜੀਆਂ ਕਿਤਾਬਾਂ ਨੇ, ਉਹ ਵੀ ਆਪਾਂ ਨੇ ਲੈ ਕੇ ਦਿੱਤੀਆਂ। ਸਾਰੇ ਹੀ ਤੁਹਾਡੇ ਜਿਹੜੇ ਪੈਸੇ ਨੇ, ਉਹ ਉਹਨਾਂ ਦੀ ਫੀਸ ਤੇ ਅਤੇ ਉਹਨਾਂ ਦੀ ਕਿਤਾਬਾਂ ਤੇ ਆਪਾਂ ਨੇ ਖਰਚ ਕੀਤੇ ਨੇ, ਠੀਕ ਹੈ। ਇਹ ਤਾਂ ਗੱਲ ਰਹੀ ਪੁਰਾਣੀ। ਇੱਕ ਗੱਲ ਨਵੀਂ, ਮੈਂ ਤੁਹਾਡੇ ਤੋਂ ਹੋਰ ਇੱਕ ਮਦਦ ਚਾਹੁੰਦਾ। ਦੇਖੋ, ਤੁਸੀਂ ਮੇਰੇ ਤੋਂ ਪੜ੍ਹਦੇ ਹੋ, ਮੈਂ ਤੁਹਾਨੂੰ ਪੜ੍ਹਾਉਣਾ, ਤੁਹਾਨੂੰ ਮੇਰਾ ਚੈਨਲ ਵਧੀਆ ਲੱਗਦਾ, ਤੁਹਾਨੂੰ ਸਮਝ ਆਉਂਦੀ ਹੈ, ਤੁਸੀਂ ਪੜ੍ਹਦੇ ਹੋ, ਤਾਂ ਇਸ ਹੱਕ ਨਾਲ ਮੈਂ ਤੁਹਾਡੇ ਤੋਂ ਮਦਦ ਕੋਈ ਵੀ ਮੰਗ ਸਕਦਾ। ਕਿਸੇ ਹੋਰ ਬੰਦੇ ਤੋਂ ਮੈਂ ਮਦਦ ਨਹੀਂ ਮੰਗਦਾ। ਜੋ ਸਟੂਡੈਂਟਸ ਮੇਰੇ ਤੋਂ ਪੜ੍ਹਦੇ ਨੇ, ਮੈਂ ਸਿਰਫ ਉਹਨਾਂ ਨੂੰ ਕਹਿਣਾ, ਬਾਕੀ ਨੂੰ ਮੇਰੀ ਗੱਲ ਸੁਣਨ ਦੀ ਜ਼ਰੂਰਤ ਨਹੀਂ ਹੈਗੀ। ਜੋ ਮੇਰੇ ਚੈਨਲ ਤੋਂ ਨਹੀਂ ਪੜ੍ਹਦੇ, ਉਹ ਆਪਣੀ ਗੱਲ ਹੈ ਜਿਹੜੀ ਮੇਰੀ ਉਹ ਗੱਲ ਇਗਨੋਰ ਕਰ ਸਕਦੇ ਨੇ। ਜਿਹੜੇ ਬੱਚੇ ਮੇਰੇ ਤੋਂ ਪੜ੍ਹਦੇ ਨੇ, ਜਿਨ੍ਹਾਂ ਨੂੰ ਚੈਨਲ ਆਪਣਾ ਵਧੀਆ ਲੱਗਦਾ, ਸਮਝ ਆਉਂਦੀ ਹੈ, ਸਿਰਫ ਉਹਨਾਂ ਲਈ ਹੈ ਮਦਦ। ਇਹ ਹੈ, ਬਿਲਕੁਲ ਸਿੰਪਲ ਜਿਹੀ ਹੈ, ਕੋਈ ਤੁਹਾਡੇ ਤੋਂ ਪੈਸੇ ਵਗੈਰਾ ਦੀ ਮਦਦ ਮੈਂ ਨਹੀਂ ਲੈਣਾ ਚਾਹੁੰਦਾ। ਜਦੋਂ ਜ਼ਰੂਰਤ ਹੋਈ, ਮੈਂ ਉਹ ਵੀ ਮੰਗ ਲਾਂਗਾ। ਜਦੋਂ ਕੋਈ ਸਟੂਡੈਂਟਸ ਆਪਣੇ ਕੋਲ ਹੋਏ ਜਿਨ੍ਹਾਂ ਦੀ ਮਦਦ ਕਰਨੀ ਸਾਡੇ ਵੱਸ ਤੋਂ ਥੋੜ੍ਹੀ ਬਾਹਰ ਹੋ ਜਾਂਦੀ ਹੈ, ਤਾਂ ਉਦੋਂ ਆਪਾਂ ਤੁਹਾਡੀ ਮਦਦ ਲੈਂਦੇ ਹਾਂ। ਤੇ ਇਸ ਵਕਤ ਤੁਹਾਡੀ ਜਿਹੜੀ ਮਦਦ ਹੈ, ਉਹ ਇਹ ਹੈ ਕਿ ਮੈਂ ਨਾ ਆਪਣੇ ਪਿੰਡ ਦੇ ਵਿੱਚ ਸਪੈਸ਼ਲੀ, ਸਭ ਤੋਂ ਪਹਿਲਾਂ ਆਪਣੇ ਪਿੰਡ ਦੇ ਵਿੱਚ ਮੈਂ ਸ਼ੁਰੂਆਤ ਕਰਨਾ ਚਾਹੁੰਦਾ ਪਬਲਿਕ ਲਾਇਬ੍ਰੇਰੀ। ਮੈਂ ਦੇਖਿਆ ਬਹੁਤ ਸਾਰੇ ਜਿਹੜੇ ਬੱਚੇ ਨੇ, ਹੈ ਨਾ, ਐਸਸੀ ਕੈਟਾਗਰੀ ਦੇ ਬੱਚੇ ਹੋ ਗਏ ਸਪੈਸ਼ਲੀ, ਜਿਹੜੇ ਮਤਲਬ ਥੋੜ੍ਹੇ ਜਿਹੇ ਮਤਲਬ ਫਾਈਨੈਂਸ਼ੀਅਲੀ ਥੋੜ੍ਹੇ ਕਮਜ਼ੋਰ ਹੁੰਦੇ ਨੇ, ਹੈ ਨਾ, ਵੀ ਉਹ ਬੁੱਕਸ ਵਗੈਰਾ ਤੇ ਜਾਂ ਫੀਸ ਵਗੈਰਾ ਤੇ ਖਰਚ ਨਹੀਂ ਕਰ ਸਕਦੇ, ਜਿਸ ਦੀ ਵਜ੍ਹਾ ਨਾਲ ਉਹ ਆਪਣੀ ਪੜ੍ਹਾਈ ਹੈ ਜਿਹੜੀ ਉਹ ਵਿਚਾਲੇ ਛੱਡ ਦਿੰਦੇ ਨੇ। ਤਾਂ ਮੈਂ ਉਹਨਾਂ ਦੇ ਲਈ ਘੱਟ ਤੋਂ ਘੱਟ ਵੀ ਜਿਹੜੀਆਂ ਕਿਤਾਬਾਂ ਨੇ, ਕਿਤਾਬਾਂ ਤੇ ਉਹਨਾਂ ਦਾ ਖਰਚ ਨਾ ਹੋਵੇ, ਕਿਉਂਕਿ ਬੁੱਕਸ ਤੁਹਾਨੂੰ ਪਤਾ ਬਹੁਤ ਮਹਿੰਗੀਆਂ ਜਿਹੜੀਆਂ ਕਿਤਾਬਾਂ ਆਉਂਦੀਆਂ ਨੇ। ਹੁਣ ਜਿਹੜੇ ਬੱਚੇ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ ਨੇ, ਕਿਸੇ ਟੈਸਟ ਦੀ ਤਿਆਰੀ ਕਰਨਾ ਚਾਹੁੰਦੇ ਨੇ, ਉਹਨਾਂ ਲਈ ਜਿਹੜੀਆਂ ਕਿਤਾਬਾਂ ਨੇ, ਉਹਨਾਂ ਨੂੰ ਫ੍ਰੀ ਮਤਲਬ ਆਪਾਂ ਉਹਨਾਂ ਨੂੰ ਅਵੇਲੇਬਲ ਕਰਵਾ ਦਈਏ ਤਾਂ ਬਹੁਤ ਚੰਗੀ ਗੱਲ ਹੈ। ਤਾਂ ਮੈਂ ਆਪਣੇ ਪਿੰਡ ਦੇ ਵਿੱਚ ਇੱਕ ਪਬਲਿਕ ਲਾਇਬ੍ਰੇਰੀ ਖੋਲ੍ਹਣ ਦੀ ਮੈਂ ਇੱਕ ਸੋਚ ਰਿਹਾ ਆਪਣੇ ਬਿਹਾਫ ਤੇ। ਔਰ ਮੈਂ ਆਪਣੇ ਬਿਹਾਫ ਤੇ ਇਸ ਲਈ, ਕਿਉਂਕਿ ਮੈਂ ਸੋਚਿਆ ਕਿ ਜਿਹੜੇ ਸਟੂਡੈਂਟਸ ਮੇਰੇ ਤੋਂ ਪੜ੍ਹਦੇ ਨੇ, YouTube ਤੇ ਪੜ੍ਹਦੇ ਨੇ, ਮੇਰੇ ਨਾਲ ਕਨੈਕਟਡ ਨੇ, ਹਨਾ, ਆਪਣੇ 60,000 ਲਗਭਗ ਆਪਣੇ ਸਬਸਕ੍ਰਾਈਬਰਸ ਨੇ, ਤਾਂ ਉਹ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਆਪਾਂ ਬੱਚਿਆਂ ਨੂੰ ਪੜ੍ਹਾਉਣ ਦੀ ਹੀ ਕੋਸ਼ਿਸ਼ ਕਰਦੇ ਹਾਂ ਹਮੇਸ਼ਾ ਕਿ ਬੱਚਿਆਂ ਦਾ ਭਲਾ ਹੋਵੇ। ਤਾਂ ਇਸ ਲਈ ਮਦਦ ਮੈਂ ਸਿਰਫ ਤੁਹਾਡੇ ਤੋਂ ਮੰਗ ਸਕਦਾ, ਹੋਰ ਕਿਸੇ ਤੋਂ ਨਹੀਂ। ਬਾਕੀ ਮੈਂ ਖੁਦ ਆਪਣੇ ਵੱਲੋਂ ਕਰੂੰਗਾ। ਤੇ ਤੁਹਾਡੇ ਤੋਂ ਮਦਦ ਇਹ ਹੈ ਕਿ ਮੈਨੂੰ ਹੁਣ ਦੇਖੋ ਕਿਤਾਬਾਂ ਦੀ ਜ਼ਰੂਰਤ ਹੈ। ਜੇਕਰ ਪੋਸੀਬਲ ਹੈ, ਮੈਂ ਸਿਰਫ ਤਾਂ ਕਹਿ ਰਿਹਾ, ਜਿਹੜੇ ਸਟੂਡੈਂਟਸ ਮੇਰੇ ਤੋਂ ਪੜ੍ਹਦੇ ਨੇ ਸਿਰਫ ਉਹਨਾਂ ਦੇ ਲਈ, ਜੇਕਰ ਪੋਸੀਬਲ ਹੈ, ਤੁਸੀਂ ਹੋ ਸਕੇ ਤਾਂ ਹਰ ਇੱਕ ਸਟੂਡੈਂਟ ਘੱਟ ਤੋਂ ਘੱਟ ਇੱਕ ਕਿਤਾਬ ਜੇਕਰ ਤੁਸੀਂ ਮੈਨੂੰ ਭੇਜ ਸਕੋ।
ਨਿਊ, ਨਵੀਂ ਕਿਤਾਬ, ਕੋਈ ਸੈਕਿੰਡ ਹੈਂਡ ਜਾਂ ਪੁਰਾਣੀ ਨਹੀਂ, ਨਵੀਂ ਕਿਤਾਬ। ਦੇਖੋ ਕਿੰਨੇ ਦੀ ਵੀ ਆਉਂਦੀ ਹੈ, 100 ਦੀ, 150 ਦੀ, ਤਾਂ ਮੈਂ ਸਮਝਦਾ ਜੇਕਰ ਤੁਸੀਂ 150, 200 ਰੁਪਏ ਦੀ ਇੱਕ ਕਿਤਾਬ ਮੈਨੂੰ ਭੇਜ ਸਕਦੇ ਹੋ, ਸਿਰਫ ਜੇਕਰ ਤੁਸੀਂ ਮੇਰੇ ਚੈਨਲ ਤੋਂ ਪੜ੍ਹਦੇ ਹੋ, ਤੁਹਾਨੂੰ ਮੇਰਾ ਚੈਨਲ ਵਧੀਆ ਲੱਗਦਾ ਤਾਂ ਸਿਰਫ ਉਸੇ ਦੇ ਇੱਕ ਸਮਝ ਲਓ ਵੀ ਤੁਸੀਂ ਮੇਰੇ ਚੈਨਲ ਤੋਂ ਪੜ੍ਹੇ, ਤੁਹਾਨੂੰ ਵਧੀਆ ਲੱਗਿਆ, ਸਿਰਫ ਉਹ ਇੱਕ ਮੇਰੇ ਲਈ ਇੱਕ ਇਨਾਮ ਦੇ ਤੌਰ ਤੇ ਜੇਕਰ ਤੁਸੀਂ ਮੈਨੂੰ ਇੱਕ ਕਿਤਾਬ ਭੇਜ ਸਕਦੇ ਹੋ, ਕਿਉਂਕਿ ਤੁਹਾਡੀਆਂ ਕੱਲੇ-ਕੱਲੇ ਸਟੂਡੈਂਟਸ ਦੀਆਂ ਕਿਤਾਬਾਂ ਦੇ ਨਾਲ ਹੀ ਹੋ ਸਕਦਾ ਮੈਂ ਇੱਕ ਪਬਲਿਕ ਲਾਇਬ੍ਰੇਰੀ ਖੜੀ ਕਰ ਸਕਾਂ। ਕਿਉਂਕਿ ਇੱਕਦਮ ਦੇਖੋ ਮੈਂ ਇਕੱਲਾ ਹਨਾ 15-20 ਹਜ਼ਾਰ ਬੁੱਕਸ ਹੈ ਜਿਹੜੀਆਂ ਉਹ ਨਹੀਂ ਖਰੀਦ ਸਕਦਾ, ਫਾਈਨੈਂਸ਼ੀਅਲੀ ਤੁਹਾਨੂੰ ਪਤਾ ਹੀ ਹੈ ਬਹੁਤ ਪੈਸੇ ਖਰਚ ਹੋਣਗੇ, ਜਿੰਨਾ ਕੁ ਹੋ ਸਕਦਾ ਮੈਂ ਕਰੂੰਗਾ। ਤਾਂ ਇਸ ਲਈ ਮੈਂ ਤੁਹਾਡੀ ਮਦਦ ਮੰਗ ਰਿਹਾ, ਠੀਕ ਹੈ। ਤੁਹਾਨੂੰ ਰਿਕੁਐਸਟ ਹੈ ਸਾਰੇ ਹੀ ਸਟੂਡੈਂਟਸ ਨੂੰ, ਜੇਕਰ ਪੋਸੀਬਲ ਹੋ ਸਕੇ ਪਲੀਜ਼ ਘੱਟ ਤੋਂ ਘੱਟ ਇੱਕ ਕਿਤਾਬ ਨਵੀਂ ਮੈਨੂੰ ਜ਼ਰੂਰ ਤੁਸੀਂ ਮੇਰੇ ਐਡਰੈਸ ਤੇ ਭੇਜੋ। ਮੈਂ ਦੇਖੋ ਆਪਣਾ ਐਡਰੈਸ ਇੱਥੇ ਲਿਖਿਆ ਹੋਇਆ, ਦੇਖੋ VPO Nilowal, village and post office Nilowal, ਇਹ ਪਿੰਡ ਹੈ ਮੇਰਾ ਨੀਲੋਵਾਲ, ਤਹਿਸੀਲ ਸੁਨਾਮ, ਡਿਸਟ੍ਰਿਕਟ ਸੰਗਰੂਰ। ਤੇ ਜਿਹੜਾ ਪਿੰਨ ਕੋਡ ਹੈ ਪੰਜਾਬ ਦੇ ਵਿੱਚ ਹੀ ਪੈਂਦਾ, ਓਬਵੀਅਸ ਹੈ, ਜਿਹੜਾ ਪਿੰਨ ਕੋਡ ਹੈ ਉਹ ਹੈ 148028। ਔਰ ਨੀਚੇ ਮੇਰਾ ਮੋਬਾਈਲ ਨੰਬਰ ਹੈ ਜਿਸ ਤੇ WhatsApp ਵੀ ਚੱਲਦਾ ਹੈ, 94782 50393। ਇਸ ਐਡਰੈਸ ਤੇ ਪਲੀਜ਼ ਹਰ ਇੱਕ ਸਟੂਡੈਂਟ ਕੋਸ਼ਿਸ਼ ਕਰੋ ਕਿ ਇੱਕ ਕਿਤਾਬ ਘੱਟ ਤੋਂ ਘੱਟ ਮੈਨੂੰ ਭੇਜੋ। ਹੁਣ ਕਿਤਾਬ ਤੁਸੀਂ ਨੇ ਕਿਹੜੀ ਭੇਜਣੀ ਹੈ, ਦੇਖੋ ਉਹ ਦੇਖੋ ਤੁਹਾਡੇ ਕੋਲ ਮੈਂ ਇੱਥੇ ਆਪਸ਼ਨਸ ਦਿੱਤੇ ਨੇ। ਦੇਖੋ ਪਲੀਜ਼ ਕੋਈ ਪਲੇ ਹੋਵੇ, ਠੀਕ ਹੈ, ਨੋਵਲ ਹੋਵੇ, ਸ਼ਾਰਟ ਸਟੋਰੀਜ਼ ਦੀ ਕੋਈ ਬੁੱਕ ਹੋਵੇ, ਜੀਕੇ ਦੀ ਕੋਈ ਬੁੱਕਸ ਹੋਵੇ, ਮੋਟੀਵੇਸ਼ਨਲ ਕੋਈ ਕਿਤਾਬ ਹੋਵੇ ਜਾਂ ਫਿਰ ਹਿਸਟੋਰੀਕਲ ਕੋਈ ਹਿਸਟਰੀ ਦੀ ਕੋਈ ਕਿਤਾਬ ਹੋਵੇ, ਬਟ ਲੈਂਗੁਏਜ ਪੰਜਾਬੀ, ਕਿਉਂਕਿ ਬੱਚੇ ਨੇ ਜਿਹੜੇ ਜ਼ਿਆਦਾਤਰ ਤੁਹਾਨੂੰ ਪਤਾ ਹੈ ਪੰਜਾਬੀ ਮੀਡੀਅਮ ਦੇ ਹੀ ਹੁੰਦੇ ਨੇ, ਤਾਂ ਇੰਗਲਿਸ਼ ਮੀਡੀਅਮ ਨਹੀਂ, ਪੰਜਾਬੀ ਮੀਡੀਅਮ। ਇੱਕ ਵਾਰ ਫੇਰ ਮੈਂ ਐਂਡ ਤੇ ਤੁਹਾਡੇ ਸਾਰਿਆਂ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਪਲੀਜ਼ ਜੇਕਰ ਤੁਸੀਂ ਮੇਰੇ ਤੋਂ ਪੜ੍ਹਦੇ ਹੋ, ਮੇਰਾ ਚੈਨਲ ਤੁਹਾਨੂੰ ਵਧੀਆ ਲੱਗਦਾ ਹੈ, ਤਾਂ ਕਰਕੇ ਮੈਂ ਤੁਹਾਨੂੰ ਰਿਕੁਐਸਟ ਕਰ ਰਿਹਾ, ਮੈਨੂੰ ਘੱਟ ਤੋਂ ਘੱਟ ਇੱਕ ਕਿਤਾਬ ਇਸ ਐਡਰੈਸ ਤੇ ਤੁਸੀਂ ਜ਼ਰੂਰ ਭੇਜੋ। ਤੇ ਮੈਂ ਜਦੋਂ ਮੇਰੇ ਕੋਲ ਕੋਈ ਕਿਤਾਬ ਪਹੁੰਚੇਗੀ, ਸਭ ਤੋਂ ਪਹਿਲਾਂ ਕਿਸ ਬੱਚੇ ਦੀ ਕਿਤਾਬ ਪਹੁੰਚੇਗੀ ਮੈਂ ਉਹ ਵੀ ਮੈਂਸ਼ਨ ਕਰਾਂਗਾ, ਔਰ ਕਿੰਨੀਆਂ ਕੁ ਮੇਰੇ ਕੋਲ ਕਿਤਾਬਾਂ ਪਹੁੰਚੀਆਂ ਨੇ ਮੈਂ ਉਹ ਵੀ ਤੁਹਾਡੇ ਕੋਲ ਵੀਡੀਓ ਦੇ ਰਾਹੀਂ ਮੈਂਸ਼ਨ ਕਰਾਂਗਾ। ਸੋ ਪਲੀਜ਼ ਇਸ ਕੰਮ ਦੇ ਵਿੱਚ ਮੇਰੀ ਮਦਦ ਕਰੋ, ਕਿਉਂਕਿ ਹਲੇ ਸ਼ੁਰੂਆਤ ਹੈ। ਮੈਂ ਪਬਲਿਕ ਲਾਇਬ੍ਰੇਰੀ ਬੋਲ ਤਾਂ ਦਿੱਤਾ, ਬੱਚਿਆਂ ਨੂੰ ਵੀ ਇੱਕ ਹੋਪ ਹੋ ਗਈ ਮੇਰੇ ਤੋਂ ਕਿ ਹਾਂਜੀ ਸਾਨੂੰ ਕਿਤਾਬਾਂ ਮਿਲਣਗੀਆਂ। ਆਪਾਂ ਹੋਪਫੁਲੀ ਉਹਨਾਂ ਲਈ ਜਿਹੜੀਆਂ ਕਿਤਾਬਾਂ ਮੰਨ ਲਓ BA ਦੇ ਵਿੱਚ ਪੜ੍ਹਦੇ ਨੇ ਜਾਂ ਫਿਰ ਪਲੱਸ 2 ਦੇ ਵਿੱਚ ਪੜ੍ਹਦੇ ਨੇ, MA ਦੇ ਵਿੱਚ ਪੜ੍ਹਦੇ ਨੇ, ਉਹ ਕਿਤਾਬਾਂ ਦੀ ਅਰੇਂਜਮੈਂਟ ਵੀ ਆਪਾਂ ਉਹਨਾਂ ਲਈ ਕਰਾਂਗੇ। ਫਿਲਹਾਲ ਤੁਸੀਂ ਮੈਨੂੰ ਜਿਹੜੇ ਆਹ ਟੌਪਿਕ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਕਿਤਾਬ, ਹਰ ਇੱਕ ਸਟੂਡੈਂਟ ਕੋਸ਼ਿਸ਼ ਕਰੋ ਮੈਨੂੰ ਇੱਕ ਕਿਤਾਬ ਘੱਟ ਤੋਂ ਘੱਟ ਜ਼ਰੂਰ ਇਸ ਐਡਰੈਸ ਤੇ ਸੈਂਡ ਕਰੋ। ਮੈਂ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦੀ ਹੋਵਾਂਗਾ। ਹੱਥ ਜੋੜ ਕੇ ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦਾ, ਠੀਕ ਹੈ ਬੱਚਿਓ। ਸੋ ਇਹ ਸੀ ਮੇਰੀ ਤੁਹਾਨੂੰ ਰਿਕੁਐਸਟ। ਜੇਕਰ ਤੁਸੀਂ ਇਸ ਕੰਮ ਦੇ ਵਿੱਚ ਮੇਰਾ ਸਾਥ ਦੇਵੋਗੇ ਤਾਂ ਹੋ ਸਕਦਾ ਮੈਂ ਆਪਣੇ ਪਿੰਡ ਦੇ ਵਿੱਚ ਪਬਲਿਕ ਲਾਇਬ੍ਰੇਰੀ ਹੈ ਜਿਹੜੀ ਉਹ ਖੜੀ ਕਰ ਦੇਵਾਂ। ਜੇਕਰ ਆਪਣੇ ਪਿੰਡ ਦੇ ਵਿੱਚ ਮੈਂ ਇਸ ਕੰਮ ਦੇ ਵਿੱਚ ਕਾਮਯਾਬ ਹੁੰਨਾ, ਤਾਂ ਮੈਂ ਕੋਸ਼ਿਸ਼ ਕਰੂੰਗਾ ਅੱਗੇ ਹੋਰ ਪਿੰਡਾਂ ਦੇ ਵਿੱਚ ਵੀ, ਜੇਕਰ ਤੁਸੀਂ ਮੇਰੇ ਨਾਲ ਜੁੜੋਗੇ, ਤੁਸੀਂ ਮੈਨੂੰ ਕਹੋਗੇ ਕਿ ਸਾਡੇ ਪਿੰਡ ਦੇ ਵਿੱਚ ਵੀ ਅਸੀਂ ਆਹ ਕੰਮ ਕਰਨਾ ਚਾਹੁੰਦੇ ਹਾਂ, ਤਾਂ ਆਪਾਂ ਦੁਬਾਰਾ ਵੀ ਸਟੂਡੈਂਟਸ ਤੋਂ ਮਦਦ ਮੰਗ ਕੇ ਹਰ ਇੱਕ ਪਿੰਡ ਦੇ ਵਿੱਚ ਆਪਾਂ ਪਬਲਿਕ ਲਾਇਬ੍ਰੇਰੀ ਹੈ ਜਿਹੜੀ ਉਹ ਆਪਾਂ ਕੋਸ਼ਿਸ਼ ਕਰਾਂਗੇ ਕਿ ਪਬਲਿਕ ਲਾਇਬ੍ਰੇਰੀ ਖੋਲ੍ਹੀ ਜਾਵੇ, ਤਾਂ ਕਿ ਜਿਹੜੇ ਬੱਚੇ ਨੇ ਉਹ ਫ੍ਰੀ ਆ ਕੇ ਉੱਥੇ ਪੜ੍ਹ ਸਕਣ। ਸੋ ਇੰਨੀ ਕੁ ਮੇਰੀ ਸਾਰੇ ਹੀ ਸਟੂਡੈਂਟਸ ਨੂੰ ਬੇਨਤੀ ਸੀ। ਮੈਨੂੰ ਉਮੀਦ ਹੈ ਕਿ ਘੱਟ ਤੋਂ ਘੱਟ ਤੁਸੀਂ ਇੰਨੀ ਕੁ ਮੇਰੀ ਰਿਕੁਐਸਟ ਹੈ ਜਿਹੜੀ ਉਹ ਜ਼ਰੂਰ ਮੰਨੋਗੇ। ਸੋ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ।